ਵਾਪਸ ਲਓ, ਵਾਪਸ ਲਓ, ਵਾਪਸ ਲਓ। ਮੋਦੀ ਟਰੰਪ ਦਾ ਸਮਝੌਤਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਦੇਸ਼ ਨੂੰ ਵੇਚਣ ਵਾਲਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਅੱਜ ਕਲਾਨੌਰ ਵਿੱਚ ਖੜੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਦਰ+ਸ਼ਨ ਕੀਤਾ ਗਿਆ ਤੇ ਪੁਤਲਾ ਫੂਕਿਆ ਜਾ ਰਿਹਾ ਵਾ। ਕਿਸ ਚੱਕਰ 'ਚ ਪੁਤਲਾ ਫੂਕਿਆ ਜਾ ਰਿਹਾ, ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਂ ਜੀ ਆਪਣਾ ਜੀ ਪਹਿਲਾਂ?
ਮੇਰਾ ਨਾਂ ਜੀ ਹਰਜੀਤ ਸਿੰਘ।
ਤੇ ਇਹ ਪੁਤਲਾ ਕਿਸ ਚੱਕਰ 'ਚ ਫੂਕਿਆ ਜਾ ਰਿਹਾ?
ਇਹ ਪੁਤਲਾ ਅੱਜ ਪੂਰੇ ਦੇਸ਼ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਫੂਕਿਆ ਜਾ ਰਿਹਾ। ਇਹ ਇਸ ਕਰਕੇ ਫੂਕਿਆ ਜਾ ਰਿਹਾ ਕਿ ਜਿਹੜਾ ਅਮਰੀਕਾ, ਜਿਹੜਾ ਦੁਨੀਆ ਦੇ ਵਿੱਚੋਂ ਥਾਣੇਦਾਰ ਬਣਿਆ, ਆਪਣੀ ਮਰਜ਼ੀ ਮੁਤਾਬਕ ਦਬਕੇ ਮਾਰ ਕੇ ਜਿਹੜੇ ਆ ਉਹ ਸਮਝੌਤੇ ਕਰਨਾ ਚਾਹੁੰਦਾ। ਇਸੇ ਤਰ੍ਹਾਂ ਹੀ ਉਹ ਡਰਾ ਧਮਕਾ ਕੇ, ਧਮਕੀਆਂ ਦੇ ਕੇ ਸਾਡੇ ਦੇਸ਼ ਦੀ ਸਰਕਾਰ ਨੂੰ, ਮੋਦੀ ਨੂੰ, ਭਈ ਉਹ ਇਹਦੇ ਤੇ ਟੈਕਸ ਦੀਆਂ ਧਮਕੀਆਂ ਦਿੰਦਾ ਤੇ ਨਾਲ ਦੀ ਨਾਲ ਇਹ ਜ਼ੋਰ ਪਾ ਰਿਹਾ ਵੀ ਖੇਤੀ ਸੈਕਟਰ ਦੇ ਵਿੱਚ, ਪਰਚੂਨ ਖੇਤਰ ਦੇ ਵਿੱਚ ਵੀ ਉਹਨਾਂ ਨੂੰ ਜਿਹੜੀਆਂ ਆਪਣੀਆਂ ਚੀਜ਼ਾਂ ਇੱਥੇ ਵੇਚਣ ਦਾ ਜਿਹੜਾ ਆ ਉਹ ਖੁੱਲ੍ਹ ਦਿੱਤੀ ਜਾਵੇ, ਤਾਂ ਕਿ ਇੱਥੋਂ ਦੇ ਜਿਹੜੇ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਆ, ਇਹਨਾਂ ਦੀ ਬਰਬਾਦੀ ਹੋ ਸਕੇ। ਇਹ ਜਿਹੜੀ ਆ ਸਾਡਾ ਸੰਯੁਕਤ ਕਿਸਾਨ ਮੋਰਚਾ, ਇਹ ਇਸ ਗੱਲ ਦੀ ਆਵਾਜ਼ ਅੱਜ ਪੂਰੇ ਦੇਸ਼ ਦੇ ਵਿੱਚ ਉਠਾ ਰਿਹਾ ਵੀ ਇਹ ਜਿਹੜੀਆਂ ਸਾਮਰਾਜੀ ਨੀਤੀਆਂ ਨੇ, ਜਿਨ੍ਹਾਂ ਦੀ ਜਿਹੜੀ ਆ ਅਗਵਾਈ ਟਰੰਪ ਕਰ ਰਿਹਾ ਔਰ ਸਾਡਾ ਦੇਸ਼ ਦੇ ਜਿਹੜਾ ਪ੍ਰਧਾਨ ਮੰਤਰੀ ਆ, ਇਹ ਉਹਦੇ ਅੱਗੇ ਗੋਡੇ ਟੇਕ ਕੇ ਖਲੋਤਾ। ਉਹਦੇ ਤੇ ਜਿਉਂਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਆ। ਇਹ ਸਾਡਾ ਦੁਸ਼ਮਣ ਜਿਹਨੂੰ ਗਿਣਦੇ ਆ ਪਾਕਿਸਤਾਨ, ਅਮਰੀਕਾ ਉਹਨੂੰ ਰਿਆਇਤ ਕਰ ਰਿਹਾ, ਉਹਦੇ ਤੇ 19% ਲਾ ਰਿਹਾ, ਸਾਨੂੰ 25% ਕਹਿ ਰਿਹਾ, ਕਦੀ 50% ਦੇ ਜਿਹੜੇ ਸਾਨੂੰ ਦਾਅਵੇ ਮਾਰ ਰਿਹਾ। ਨਾਲ ਦੀ ਨਾਲ ਹੀ ਸਾਡੀ ਜਿਹੜੀ ਰਾਜਨੀਤੀ ਆ, ਸਾਡੀ ਜਿਹੜੀ ਆਰਥਿਕ ਨੀਤੀ ਆ, ਉਹਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ। ਉਹ ਇਹ ਵੀ ਦਬਕੇ ਮਾਰ ਰਿਹਾ, ਇਹ ਵੀ ਦਬਕੇ ਮਾਰ ਰਿਹਾ ਕਿ ਭਾਰਤ ਜਿਹੜਾ ਆ, ਇਹ ਰੂਸ ਦੇ ਨਾਲ ਆਪਣਾ ਵਪਾਰ ਬੰਦ ਕਰੇ, ਭਾਰਤ ਜਿਹੜਾ ਚੀਨ ਦੇ ਨਾਲ ਆਪਣਾ ਵਪਾਰ ਜਿਹੜਾ ਬੰਦ ਕਰੇ, ਜਦੋਂ ਕਿ ਆਪ ਉਹ ਚੀਨ ਦੇ ਨਾਲ ਵੀ ਵਪਾਰ ਕਰ ਰਿਹਾ, ਰੂਸ ਨਾਲ ਵੀ ਕਰ ਰਿਹਾ, ਹਰ ਥਾਈਂ ਕਰ ਰਿਹਾ। ਇਸ ਕਰਕੇ ਉਹ ਦਬਾਅ ਪਾ ਰਿਹਾ ਕਿ ਜਿਹੜਾ ਸਸਤਾ ਤੇਲ ਸਾਨੂੰ ਰੂਸ ਤੋਂ ਮਿਲਦਾ, ਉਹ ਨਾ ਲਿਆ ਜਾਵੇ, ਉਹ ਤੇਲ ਜਿਹੜਾ ਆ ਉਹ ਅਮਰੀਕਾ ਤੋਂ ਲਿਆ ਜਾਵੇ। ਇਸੇ ਤਰ੍ਹਾਂ ਇਰਾਨ ਦੇ ਨਾਲ ਜਦੋਂ ਉਹਨੇ ਆਪਣੀ ਜਿਹੜੀ ਜੰਗ ਜਿਹੜੀ ਸ਼ੁਰੂ ਕੀਤੀ, ਉਹਦੇ ਵਿੱਚ ਵੀ ਉਹਨੇ ਭਾਰਤ ਤੇ ਦਬਾਅ ਪਾਇਆ ਵੀ ਇਰਾਨ ਦੇ ਕੋਲੋਂ ਜਿਹੜੀਆਂ ਨੇ ਤੇਲ ਜਿਹੜਾ ਨਾ ਖਰੀਦਿਆ ਜਾਵੇ, ਜਦੋਂ ਕਿ ਇਰਾਨ ਜਿਹੜਾ ਆ ਉਹ ਸਾਡੇ ਭਾਰਤ ਦੇ ਲਈ ਇੱਕ ਬਹੁਤ ਮਹੱਤਵਪੂਰਨ ਦੇਸ਼ ਆ। ਸਾਡੇ ਦੇਸ਼ ਦਾ ਚੌਲ, ਖਾਸ ਕਰਕੇ ਸਾਡੀ ਬਾਸਮਤੀ ਜਿਹੜੀ ਆ, ਉਹ ਇਰਾਨ ਦੇ ਵਿੱਚ ਵਿਕਦੀ ਆ। ਸਾਡੀ ਇੱਥੇ ਰੁਲੇਗੀ, ਸਾਡਾ ਅਨਾਜ ਰੁਲੇਗਾ ਤੇ ਇਹਨਾਂ ਦਾ ਅਨਾਜ ਜਿਹੜਾ ਆ ਉੱਥੋਂ ਆ ਕੇ ਅਸੀਂ ਜਿਹੜਾ ਉਹ ਖਾਵਾਂਗੇ। ਤੇ ਨਾਲ ਦੀ ਨਾਲ ਹੀ ਖੇਤਾਂ ਦੇ ਵਿੱਚ ਉਹਨਾਂ ਦੇ ਬੀਜ ਆਉਣਗੇ, ਉਹਨਾਂ ਦੀਆਂ ਦਵਾਈਆਂ ਆਉਣਗੀਆਂ, ਜਿਹੜੀਆਂ ਸਾਡੇ ਨਸਲਾਂ ਲਈ ਜਿਹੜੀਆਂ ਘਾਤਕ ਹੋਣਗੀਆਂ। ਅਸੀਂ ਨਹੀਂ ਚਾਹੁੰਦੇ ਵੀ ਇਹ ਸਮਝੌਤੇ ਜਿਹੜੇ ਆ, ਇਹ ਮੋਦੀ ਇਹਨਾਂ ਥੱਲੇ ਲੱਗ ਕੇ ਉਹਦੇ ਨਾਲ ਸਮਝੌਤਾ ਕਰੇ ਤੇ ਦੇਸ਼ ਦੇ ਲੋਕਾਂ ਨੂੰ ਜਿਹੜੀ ਆ ਤੇ ਸਿਹਤ ਦੇ ਨਾਲ, ਲੋਕਾਂ ਦੀ ਆਰਥਿਕਤਾ ਦੇ ਨਾਲ ਜਿਹੜੀ ਉਹ ਖਿਲਵਾੜ ਕਰੇ।
ਇਹ ਸਮਝੌਤੇ ਜਿਹੜੇ ਆ, ਅਸੀਂ ਓਨਾ ਚਿਰ ਤੱਕ ਇਹ ਸੰਘਰਸ਼ ਸ਼ੁਰੂ ਕੀਤਾ, ਇਹ ਸੰਘਰਸ਼ ਜਾਰੀ ਰਹਿਣਾ, ਓਨਾ ਚਿਰ ਤੱਕ ਜਾਰੀ ਰਹਿਣਾ ਜਦੋਂ ਤੱਕ ਇਹ ਸਮਝੌਤੇ ਜਿਹੜੇ ਆ ਇਹ ਰੱਦ ਨਹੀਂ ਹੁੰਦੇ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕੀ ਨਾਂ ਜੀ ਆਪਣਾ?
ਹਾਂ, ਮੇਰਾ ਨਾਮ ਅਸ਼ਵਨੀ ਕੁਮਾਰ।
ਸ਼ੋਰਟ 'ਚ ਦੱਸਿਓ ਕਿ ਕੀ ਚੱਕਰ ਹੈ ਜੀ?
ਅਸਲ ਦੇ ਵਿੱਚ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਦੁਨੀਆ ਪੱਧਰ ਤੇ ਸਾਮਰਾਜੀ ਕੰਟਰੀ ਨੇ, ਉਹ ਦੁਨੀਆ ਦੇ ਵਿੱਚ ਆਪਣਾ ਵਪਾਰ ਕਰਨਾ ਚਾਹੁੰਦੇ ਨੇ ਤੇ ਦੇਸ਼ ਦੇ ਲੋਕਾਂ ਦੀ, ਗਰੀਬ ਕਿਸਾਨਾਂ ਨੂੰ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਡੇਅਰੀ ਫਾਰਮਿੰਗ ਦੀ, ਉਹ ਸਾਰਾ ਕੁਝ ਉਹਨਾਂ ਨੂੰ ਬਰਬਾਦ ਕਰਕੇ ਉਹ ਆਪਣਾ ਵਪਾਰ ਜਿਹੜਾ ਨਾ ਚਮਕਾਉਣਾ ਚਾਹੁੰਦੇ ਨੇ। ਜਿਸ ਤਰ੍ਹਾਂ ਸਾਥੀ ਨੇ ਦੱਸਿਆ ਵਾ ਕਿ ਅੱਜ ਲੋੜ ਹੈ ਸਾਨੂੰ ਇਕੱਠਿਆਂ ਹੋ ਕੇ ਇਹ ਜਿਹੜੀਆਂ ਸਾਡੀਆਂ ਭਾਰਤ ਦੀ ਸਰਕਾਰ ਹੈ, ਉਹਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਉਹ ਲੋਕਾਂ ਦੀ ਰਾਖੀ ਕਰੇ, ਨਾ ਕਿ ਉਹ ਕਾਰਪੋਰੇਟ ਘਰਾਣਿਆਂ ਦੀ ਰਾਖੀ ਕਰੇ। ਅੱਜ ਇਜ਼ਰਾਈਲ ਜਿਹੜਾ ਉਹ ਗਾਜ਼ਾ ਪੱਟੀ ਦੇ ਵਿੱਚ, ਫਲਸਤੀਨ ਦੇ ਵਿੱਚ ਕਿਸ ਤਰੀਕੇ ਨਾਲ ਹਮਲੇ ਕਰ ਰਿਹਾ ਵਾ, ਇਸ ਤਰੀਕੇ ਨਾਲ ਇਹ ਚਾਹੁੰਦੇ ਨੇ ਕਿ ਸਾਰੀ ਦੁਨੀਆ ਦੇ ਵਿੱਚ ਜੰਗੀ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾਵੇ ਤੇ ਇੱਥੇ ਲੋਕਾਂ ਨੂੰ ਬਰਬਾਦ ਕੀਤਾ ਜਾਵੇ। ਉਹ ਹਰ ਹੱਥਕੰਡਾ ਅਮਰੀਕਾ ਜਿਹੜਾ ਖਾਸ ਤੌਰ ਤੇ ਜਦੋਂ ਦਾ ਟਰੰਪ ਫਿਰ ਦੁਬਾਰਾ ਰਾਸ਼ਟਰਪਤੀ ਬਣਿਆ ਵਾ, ਇਹ ਜਿਹੜਾ ਨਾ ਲੋਕਾਂ ਦਾ ਜਿਹੜਾ ਬੜਾ ਵੱਡਾ ਦੁਸ਼ਮਣ ਹੈ। ਇਸ ਕਰਕੇ ਇੱਥੋਂ ਦੇ ਅਸੀਂ ਪ੍ਰਧਾਨ ਮੰਤਰੀ ਨੂੰ, ਇੱਥੋਂ ਦੇ ਲੋਕਾਂ ਨੂੰ, ਮੁੱਖ ਮੰਤਰੀ ਪੰਜਾਬ ਨੂੰ ਵੀ ਇਹ ਚੇਤਾਵਨੀ ਦਿੰਦੇ ਹਾਂ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਉਹ ਵੀ ਕੈਬਨਿਟ ਦੇ ਵਿੱਚ ਉਹ ਮਤਾ ਪਾਸ ਕਰੇ, ਉਹਨੂੰ ਰੱਦ ਕੀਤਾ ਜਾਵੇ, ਉਹਨੂੰ ਡੀ ਨੋਟੀਫਾਈ ਕੀਤਾ ਜਾਵੇ ਤੇ ਜਿਹੜਾ ਵਪਾਰ ਹੈ ਉਹ ਜਿਹੜਾ ਨਾ ਜਿਸ ਤਰੀਕੇ ਨਾਲ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਜਿਹੜਾ ਚੱਲ ਰਿਹਾ ਵਾ, ਉਹਨੂੰ ਜਿਹੜਾ ਨਾ ਉਹ ਖਤਮ ਕੀਤਾ ਜਾਵੇ ਤੇ ਆਮ ਲੋਕਾਂ ਦੇ, ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਹੈ ਨਾ ਉਹ ਰਾਖੀ ਕੀਤਾ ਜਾਵੇ, ਜਿਹਦੇ ਨਾਲ ਡੇਅਰੀ ਫਾਰਮਿੰਗ ਜਿਹੜੀ ਹੈ ਬੜੀ ਵੱਡੀ ਪੱਧਰ ਤੇ ਪ੍ਰਭਾਵਿਤ ਹੋਵੇਗੀ। ਮੱਛੀ ਫਾਰਮ ਜਿਹੜੇ ਨੇ ਉਹ ਤਬਾਹ ਹੋ ਜਾਣਗੇ, ਸਾਡੇ ਦੇਸ਼ ਦਾ ਕੋਈ ਕਾਰੋਬਾਰ ਨਹੀਂ ਰਹਿਣਾ। ਇਸ ਕਰਕੇ ਅੱਜ ਸੰਯੁਕਤ ਮੋਰਚਾ ਸਮੁੱਚੇ ਭਾਰਤ ਦੇ ਵਿੱਚ ਇਹ ਜਿਹੜਾ ਨਾ ਉਹ ਇਹ ਸੰਘਰਸ਼ ਕਰ ਰਿਹਾ ਵਾ। ਜੇਕਰ ਮੋਦੀ ਨੇ ਸਾਡੇ ਦੇਸ਼ ਦੇ ਲੋਕਾਂ ਨਾਲ ਧੋਖਾ ਕੀਤਾ ਤੇ ਇਹਦਾ ਖਜ਼ਾਨਾ ਜਿਹੜਾ ਇਹਨਾਂ ਸਰਕਾਰਾਂ ਨੂੰ ਭੁਗਤਣਾ ਪਏਗਾ। ਅਸੀਂ ਹਰ ਕੀਮਤ ਤੇ ਕਿਸਾਨਾਂ ਦੀ ਜਿਹੜੀ ਆ ਉਹ ਰਾਖੀ ਕਰਾਂਗੇ। ਇਹਦੇ ਸਬੰਧ ਦੇ ਵਿੱਚ ਸਾਡੀ ਜਾਨ ਵੀ ਕੁਰਬਾਨ ਕਰਨੀ ਪਏ, ਅਸੀਂ ਕੁਰਬਾਨ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਇਸ ਕਰਕੇ ਮੈਂ ਸਮਝਦਾ ਕਿ ਅੱਜ ਮੋਦੀ ਸਰਕਾਰ ਨੂੰ ਲੋਕ ਵਿਰੋਧੀ ਜਿਹੜਾ ਫੈਸਲਾ ਉਹ ਨਹੀਂ ਲੈਣਾ ਚਾਹੀਦਾ ਤੇ ਟਰੰਪ ਨੂੰ ਜਿਹੜਾ ਉਹ ਬਾਜ਼ ਆਉਣਾ ਚਾਹੀਦਾ ਜੰਗਾਂ ਤੋਂ ਵੀ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰਨੇ। ਭਾਜੀ, ਕੀ ਨਾਂ ਜੀ?
ਮੈਂ ਗੁਰਮੁਖ ਖਹਿਰਾ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ KALANAUR। ਅੱਜ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ, ਸਮੁੱਚੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਅਮਰੀਕਾ ਵੱਲੋਂ ਸਾਮਰਾਜੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਸਮਝੌਤੇ ਕੀਤੇ ਜਾ ਰਹੇ ਨੇ, ਮੁਕਤ ਵਪਾਰ ਸਮਝੌਤਾ ਜਿਹਨੂੰ ਕਿਹਾ ਜਾਂਦਾ, ਇਹ ਕਾਰਪੋਰੇਟ ਘਰਾਣਿਆਂ ਤੋਂ ਖੁੱਲ੍ਹ ਦੇ ਕੇ, ਸਾਡੀ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹ ਦੇ ਕੇ ਉਹਨਾਂ ਨੂੰ ਇੱਥੇ ਲਿਆ ਕੇ ਖੁੱਲ੍ਹੀ ਮੰਡੀ ਦੇ ਨਾਲ ਲਿਆ ਕੇ ਲੋਕਾਂ ਦੀ ਲੁੱਟ ਕਰਾਉਣ ਵਾਸਤੇ, ਇੱਥੋਂ ਦਾ ਦੁਕਾਨਦਾਰੀ ਨੂੰ ਖਤਮ ਕਰਨ ਵਾਸਤੇ, ਇੱਥੋਂ ਦੀ ਕਿਸਾਨੀ ਨੂੰ ਖਤਮ ਕਰਨ ਵਾਸਤੇ ਇਹ ਜਿਹੜੋ ਹੱਲੇ ਕੀਤੇ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅੱਜ ਆਪਾਂ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਜਿਹੜੇ ਕੀਤੇ ਜਾ ਰਹੇ ਨੇ। ਅੱਜ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਵੇਂ 1942 ਦੇ ਵਿੱਚ ਅੰਗਰੇਜ਼ਾਂ ਨੂੰ ਆਪਾਂ ਭਾਰਤ ਛੱਡੋ ਦਾ ਨਾਅਰਾ ਦਿੱਤਾ ਸੀ, ਅੱਜ ਸਾਡਾ ਇਹ ਨਾਅਰਾ ਵੀ ਇੱਥੋਂ ਕਾਰਪੋਰੇਟ ਜਿਹੜਾ ਭਜਾਓ ਤੇ ਦੇਸ਼ ਬਚਾਓ, ਕਾਰਪੋਰੇਟ ਭਾਰਤ ਛੱਡੋ, ਉਹਦੇ ਨਾਂ ਤੇ ਆਪਾਂ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਸ਼ੁਰੂ ਕੀਤਾ। ਆਹ ਜਿਹੜੀਆਂ ਆਰਥਿਕ ਤੇ ਸਨਅਤੀ ਨੀਤੀਆਂ ਨੇ, ਬਹੁਤ ਮਾਰੂ ਨੀਤੀਆਂ ਨੇ, ਜਿਹਦੇ ਨਾਲ ਸਾਡੇ ਹਿੰਦੁਸਤਾਨ ਦਾ 4 ਕਰੋੜ 62 ਲੱਖ ਜਿਹੜਾ ਦੁਕਾਨਦਾਰ ਖਤਮ ਹੋਣਾ, ਸਮੁੱਚੀ ਕਿਸਾਨੀ ਖਤਮ ਹੋਣੀ, ਇੱਥੋਂ ਦਾ ਬੇਰੁਜ਼ਗਾਰ ਜਿਹੜਾ ਉਹ ਖਤਮ ਹੋਣਾ, ਸਾਰੇ ਸਰਕਾਰੀ ਮਹਿਕਮਿਆਂ ਦਾ ਭੋਗ ਪਾ ਕੇ ਉਹਨਾਂ ਨੂੰ ਨਿੱਜੀਕਰਨ ਕਰਕੇ ਅਮਰੀਕਾ ਸਾਰਾ ਡਿਕਟੇਟਰਸ਼ਿਪ ਕਰਕੇ ਆਪਣੇ ਹੱਥਾਂ 'ਚ ਲੈਣਾ ਚਾਹੁੰਦਾ। ਉਹਦੇ ਵਿਰੋਧ 'ਚ ਅੱਜ ਆਪਾਂ ਜਿਹੜਾ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇੱਥੋਂ ਦਾ ਸਿਸਟਮ, ਭਾਰਤ ਸਰਕਾਰ ਇਹਨਾਂ ਸਮਝੌਤਿਆਂ ਦੇ ਪਿੱਛੇ ਨਹੀਂ ਹਟਦੀ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਸੰਘਰਸ਼ ਤੇਜ਼ ਕੀਤੇ ਜਾਣਗੇ ਤੇ ਸਰਕਾਰ ਦੇ ਨੱਕ 'ਚ ਦਮ ਕੀਤਾ ਜਾਊਗਾ। ਲੈਂਡ ਪੂਲਿੰਗ ਪਾਲਿਸੀ ਦਾ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆ, ਉਹਦਾ ਤੁਰੰਤ ਨੋਟੀਫਿਕੇਸ਼ਨ ਰੱਦ ਕਰਨ ਦਾ ਜਾਰੀ ਕਰੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਉੱਤੇ ਸਰਕਾਰ ਨੂੰ ਇਹਦਾ ਗੰਭੀਰ ਸੰਘਰਸ਼ ਦਾ ਸਾਹਮਣਾ ਕਰਨਾ ਪਊ।
ਸੋ ਇਹ ਸਨ ਕਿਸਾਨ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਭਾਰਤ ਵੱਲੋਂ ਜੋ ਅਮਰੀਕਾ ਨਾਲ ਸੰਧੀ ਕੀਤੀ ਜਾ ਰਹੀ ਹੈ, ਉਹਨੂੰ ਵਾਪਸ ਲਿਆ ਜਾਵੇ। ਦੇਖਦੇ ਰਹੋ KALANAUR POST NEWS। ਧੰਨਵਾਦ।